ਬਦਮਾਸ਼ਾਂ ਦੇ ਹੌਸਲੇ ਇਸ ਕਦਰ ਬੁਲੰਦ ਨੇ ਕਿ ਇਹਨਾਂ ਦੇ ਵਿੱਚ ਕਾਨੂੰਨ ਦਾ ਕੋਈ ਖੌਫ ਨਜ਼ਰ ਨਹੀਂ ਆ ਰਿਹਾ। ਤੇ ਤਾਜ਼ਾ ਮਾਮਲਾ ਕਪੂਰਥਲਾ ਦੇ ਸਰਾਫਾ ਬਾਜ਼ਾਰ ਦਾ ਹੈ, ਜਿੱਥੇ ਸਵੇਰੇ ਚਾਰ ਵਜੇ ਦੇ ਕਰੀਬ ਗੱਡੀ ਦੇ ਵਿੱਚ ਆਏ ਪੰਜ ਬਦਮਾਸ਼ਾਂ ਦੇ ਵੱਲੋਂ ਚੌਂਕੀਦਾਰ ਨੂੰ ਪਿਸਤੌਲ ਵਿਖਾ ਕੇ ਬੰਦਕ ਬਣਾਇਆ ਗਿਆ ਤੇ ਇੱਕ ਸੁਨਿਆਰੇ ਦੀ ਦੁਕਾਨ ਦਾ ਸ਼ਟਰ ਭੰਨ ਕੇ ਦੁਕਾਨ ਦੇ ਵਿੱਚ ਪਈ ਤਿਜੋਰੀ ਲੈ ਕੇ ਰਫੂ ਚੱਕਰ ਹੋ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਉਕਤ ਤਿਜੋਰੀ ਦੇ ਵਿੱਚ ਲੱਖਾਂ ਦੇ ਸੋਨੇ ਤੇ ਚਾਂਦੀ ਦੇ ਗਹਿਣੇ ਸਨ ਤੇ ਸੂਚਨਾ ਮਿਲਦੇ ਹੀ ਡੀਐਸਪੀ ਸਬ ਡਿਵੀਜ਼ਨ ਮੌਕੇ ਤੇ ਪਹੁੰਚੇ ਨੇ। ਉਹਨਾਂ ਦਾ ਇਹ ਕਹਿਣਾ ਹੈ ਕਿ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ ਪੰਜ ਬਦਮਾਸ਼ ਜਿਨ੍ਹਾਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਤਾਂ ਸੀਸੀਟੀਵੀ ਫੁਟੇਜ ਪੁਲਿਸ ਖੰਗਾਲ ਰਹੀ ਹੈ ਤੇ ਜਾਣਕਾਰੀ ਮੁਤਾਬਕ ਤਿਜੋਰੀ ਦੇ ਵਿੱਚ ਪੰਜਾਹ ਤੋਲੇ ਸੋਨੇ ਦੇ ਗਹਿਣੇ ਤੇ ਵੀਹ ਕਿਲੋ ਚਾਂਦੀ ਸੀ, ਜੋ ਕਿ ਚੋਰੀ ਹੋ ਗਈ ਹੈ। ਤਾਂ ਫਿਲਹਾਲ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ।
ਇਹ ਅਹ, ਕਿੰਨੇ ਕੁ ਵਜੇ ਚੋਰੀ ਹੋਈ ਤੁਹਾਡੇ?
ਚਾਰ ਚਾਰ ਸਵਾ ਚਾਰ ਵਜੇ ਦੇ ਕਰੀਬ।
ਚਾਰ ਸਵਾ ਚਾਰ ਵਜੇ। ਤੇ ਇਹ ਕੀ ਕੀ ਰਹਿ ਗਿਆ ਤੁਹਾਡਾ ਇੱਥੋਂ, ਕਿੰਨੇ ਕੁ ਸਮਾਨ ਲੈ ਗਏ?
ਸੱਤਰ ਕੁ ਲੱਖ ਰੁਪਏ ਦਾ ਸਮਾਨ ਗਿਆ ਜੀ ਉਹਦਾ। ਅੱਧਾ ਕਿਲੋ ਸੋਨਾ ਸੀਗਾ, ਵੀਹ ਕਿਲੋ ਚਾਂਦੀ ਸੀ।
ਅੱਧਾ ਕਿਲੋ ਸੋਨਾ ਤੇ ਵੀਹ ਕਿਲੋ ਚਾਂਦੀ, ਸੱਤਰ ਸੱਤਰ ਲੱਖ ਦਾ।
ਹਾਂਜੀ ਹਾਂਜੀ।
ਠੀਕ ਹੈ। ਤੇ ਇਹ ਅਹ, ਪਤਾ ਲੱਗਾ ਕਿ ਕਿੰਨੇ ਕੁ ਜਾਣੇ ਸੀਗੇ?
ਇਹ ਪੰਜ ਜਣੇ ਹੁੰਦੇ ਵੀ ਕੈਮਰੇ।
ਅੱਛਾ, ਪੰਜ ਜਾਣੇ, ਠੀਕ ਹੈ।
ਹਾਂਜੀ ਹਾਂਜੀ
ਤੇ ਅਹ, ਇਹਨੂੰ ਆਪਾਂ ਸੁਨਿਆਰਾ ਬਾਜ਼ਾਰ ਕਹਿ ਦਿੰਦੇ ਸਾਰਾ, ਠੀਕ ਹੈ।
ਹਾਂਜੀ, ਸਰਾਫਾ ਬਾਜ਼ਾਰ ਜੀ।
ਤੇ ਹਾਂ, ਸਰਾਫਾ ਬਾਜ਼ਾਰ। ਤੇ ਸਰਾਫਾ ਬਾਜ਼ਾਰ ਇੱਥੇ ਕੋਈ ਚੌਂਕੀਦਾਰ ਨਹੀਂ ਸੀਗਾ ਨਾਲ?
ਚੌਂਕੀਦਾਰ ਇੱਕ ਸੀਗਾ ਜੀ, ਉਹ ਕਹਿੰਦਾ ਮੈਨੂੰ ਰਿਵਾਲਵਰ ਦਿਖਾ ਕੇ ਤੇ ਬਿਠਾ ਲਿਆ ਸੀ।
ਅੱਛਾ, ਬਿਠਾ ਲਿਆ।
ਹਾਂਜੀ।
ਤੇ ਇਹ ਕਿੰਨੇ ਕੁ ਜਾਣੇ ਸੀਗੇ? ਪੰਜ ਜਾਣੇ?
ਹਾਂ, ਪੰਜ ਜਣੇ ਸੀ।
ਪੰਜ ਜਾਣੇ ਸੀਗੇ, ਠੀਕ ਹੈ।
ਹਾਂਜੀ।
ਤੇ ਇਹ ਅਹ, ਕੋਈ ਕਿਸੇ ਤੇ ਸ਼ੱਕ ਤੁਹਾਨੂੰ ਜਾਂ?
ਜੋ ਵੀ ਸੀਗਾ ਉਹ ਅਸੀਂ ਪੁਲਿਸ ਨੂੰ ਦੱਸ ਦਿੱਤਾ ਸੀਗਾ।
ਹੂੰ।
ਹੁਣ ਬਾਕੀ ਦੇਖੋ, ਪ੍ਰਸ਼ਾਸਨ ਆ ਵਾ ਵੀ ਸਾਡਾ ਜਿਹੜਾ ਨੁਕਸਾਨ ਆ ਉਹ ਦੋਸ਼ੀ ਫੜੇ ਜਾਣ ਤੇ ਸਾਡਾ ਸਮਾਨ ਤੇ ਸਾਨੂੰ।
ਠੀਕ ਹੈ। ਇਹ ਅਹ, ਤੁਹਾਨੂੰ ਲੱਗਦਾ ਕਿ ਕਿਸੇ ਨੇ ਪਹਿਲੇ ਆ ਕੇ ਤੁਹਾਡੀ ਦੁਕਾਨ ਤੇ ਰੇਕੀ ਕੀਤੀ ਹੋਵੇ ਜਾਂ ਆਸੇ ਪਾਸੇ ਆਉਂਦਾ ਰਿਹਾ ਹੋਵੇ ਕਈ ਦਿਨ?
ਇਹ ਹੁਣ ਦੁਕਾਨ ਆ ਜੀ, ਹੁਣ ਇੱਥੇ ਸਾਹਮਣੇ ਆਉਣਾ ਵਾ, ਬਾਜ਼ਾਰ ਚੱਲਦਾ ਵਾ, ਇੱਦਾਂ ਨਹੀਂ ਕੋਈ ਹੈਗਾ, ਸ਼ੱਕ ਨਹੀਂ ਹੈ ਹੈਗਾ ਕਿ ਕਿਸੇ ਨੇ ਰੈਕੀ ਕੀਤੀ ਹੋਊ।
ਹੂੰ ਹੂੰ।
ਬਾਕੀ ਚਲੋ ਜਿਹੜਾ ਕੋਈ ਆਉਂਦਾ ਵਾ ਕਸਟਮਰ ਜਾਂ ਕੋਈ ਆਉਂਦਾ ਵਾ ਨਾਲ ਆਂਢੀ ਗੁਆਂਢੀ, ਉਹਨਾਂ ਨੂੰ ਤਾਂ ਪਤਾ ਹੀ ਹੁੰਦਾ ਕੀ ਹੈਗਾ ਕੀ ਨਹੀਂ ਹੈਗਾ।
ਬਿਲਕੁਲ। ਚੌਂਕੀਦਾਰ ਕਦੋਂ ਦਾ ਇੱਥੇ ਕੰਮ ਕਰ ਰਿਹਾ ਹੈ, ਕਿੰਨੇ ਸਾਲਾਂ ਦਾ?
ਚੌ- ਚੌਂਕੀ ਦਾ ਦੋ ਕੁ ਸਾਲ ਹੋ ਗਏ ਜੀ।
ਦੋ ਸਾਲ ਹੋ ਗਏ।
ਹਾਂਜੀ।
ਇਹ ਕਦੀ ਵੀ ਇਦਾਂ ਦੀ ਗੱਲਬਾਤ ਨਹੀਂ ਹੋਈ ਜਿਹੜੀ ਹੁਣ ਹੋਈ ਹੈ?
ਹਾਂਜੀ ਹਾਂਜੀ ਜਿਹੜੀ ਸੇਫ ਸੀਗੀ, ਸੇਫ ਵੀ ਚੱਕ ਕੇ ਲੈ ਗਿਆ।
ਅੱਛਾ, ਸੇ ਸੇਫ ਕਿੰਨੀ ਸੀ?
ਸੇਫ ਵੀ ਜਿਹੜੀ ਆਪਣਾ ਪੇਟੀ ਸੀ ਜਦੋਂ ਸਮਾਨ ਪਿਆ।
ਅੱਛਾ, ਪੇਟੀ ਪੇਟੀ ਸਮੇਤ ਹੀ ਲੈ ਗਏ ਬਸ।
ਹਾਂ, ਪੇਟੀ ਸਮੇਤ ਹੀ ਲੈ ਕੇ ਚੱਕ ਕੇ।
ਠੀਕ ਹੈ। ਹੁਣ ਅਹ, ਇੱਥੇ ਮੌਕੇ ਤੇ ਅਧਿਕਾਰੀ ਪਹੁੰਚਿਆ ਕੋਈ?
ਜਿਹੜੀ ਤਿਜੋਰੀ ਸੀਗੀ ਉਹ ਲੈ ਗਏ। ਅਧਿਕਾਰੀ ਆਏ, ਐਸਐਚ ਸਾਹਿਬ ਆਏ, ਡੀਐਸਪੀ ਸਾਹਿਬ ਆਏ ਸੀਗੇ, ਉਹ ਆਪਣੀ ਕਾਰਵਾਈ ਕਰਕੇ ਚਲੇ ਗਏ।
ਹੂੰ।